ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਆਹ ਡਿਜ਼ਾਈਨ ਦੱਸਦੇ ਹਾਂ। ਦੇਖੋ, ਇਹ ਆਪਾਂ ਬਲਾਊਜ ਬਣਾਉਣੇ ਆ ਤੇ ਇਹ ਬਾਰਡਰ ਹੈ ਇਹਦਾ ਬਲਾਊਜ ਦਾ। ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ। ਤੇ ਇਸ ਬਲਾਊਜ ਦੇ ਕੁੰਡੇ ਆਪਾਂ ਪਾਏ ਆ 90 ਕੁੰਡੇ ਤੇ ਇੱਕ ਕੁੰਡਾ। ਤੇ ਇਹ ਆਪਾਂ ਦੀਦੀ ਦਾ ਬਲਾਊਜ ਬਣਾਉਣੇ ਆ। ਤੇ ਇਹ ਆ ਇਹਦਾ ਕਲਰ ਆ, ਪੱਛਮ ਦਾ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਆ ਰਿਹਾ। ਵਰਧਮਾਨ ਦੀ ਆਪਣੇ ਉਹਨਾਂ ਦੇਖੋ, ਇਹ ਹੀ ਕਲਰ ਆ ਇਹਦਾ, ਇਹ 'ਚ ਥੋੜ੍ਹਾ ਜਿਹਾ ਹੋਰ ਆਉਂਦਾ। ਤੇ ਜਿਹੜਾ ਡਿਜ਼ਾਈਨ ਵਿਖਾਉਣੇ ਆ ਤੁਹਾਨੂੰ, ਜਿਹੜਾ ਦੀਦੀ ਨੇ ਭੇਜਿਆ ਸੀ ਆਪਾਂ ਨੂੰ। ਦੀਦੀ ਨੇ ਆਪਾਂ ਨੂੰ ਇਹ ਵਾਲਾ ਡਿਜ਼ਾਈਨ ਭੇਜਿਆ ਸੀ ਬਲਾਊਜ ਦਾ। ਇਹ ਵਾਲਾ ਡਿਜ਼ਾਈਨ ਭੇਜਿਆ ਸੀ ਦੀਦੀ ਨੇ ਆਪਾਂ ਨੂੰ ਬਣਾਉਣ ਬਲਾਊਜ ਦਾ, ਤੇ ਇਹ ਆਪਾਂ ਬਣਾਉਣੇ ਆ। ਤੇ ਇਹ ਆਪਾਂ ਬਾਰਡਰ ਬੁਣ ਲਿਆ ਇੱਥੇ, ਇਹ 3 ਉਂਗਲਾਂ ਬਾਰਡਰ ਆਪਣਾ। ਤੁਹਾਨੂੰ ਦੱਸਦੇ ਹਾਂ ਡਿਜ਼ਾਈਨ ਬਣਾਉਣਾ ਦੱਸਦੇ ਹਾਂ ਤੇ ਘਟਾਉਣਾ ਵੀ ਦੱਸਾਂਗੇ। ਤੇ ਦੀਦੀ ਨੂੰ ਵੀ ਉਹਨਾਂ ਦਾ ਕਲਰ ਕਿਹੋ ਜਿਹਾ ਲੱਗਿਆ ਸਾਨੂੰ ਮੈਸੇਜ ਜ਼ਰੂਰ ਕਰੇ। ਤੇ ਵੀਡੀਓ ਬਣਾਈ ਤਾਂ ਕਈ ਦਿਨ ਹੋ ਗਏ, ਸਾਥੋਂ ਅਪਲੋਡ ਨਹੀਂ ਹੋਈ ਇਹ। ਦੇਖੋ, ਇਸ ਤਰ੍ਹਾਂ ਹੀ ਬਣਾਉਣਾ ਆਪਾਂ। ਤੇ ਇਹਦਾ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਕਿੰਨਾ ਆਪਾਂ ਥੱਲੋਂ ਬਾਰਡਰ ਰੱਖਿਆ। ਇਹਦਾ ਬਾਰਡਰ 3 ਉਂਗਲਾਂ ਤੋਂ ਆਪਣਾ ਵੱਧ ਆ। ਦੇਖੋ, ਥੋੜ੍ਹਾ ਜਿਹਾ ਦੋ ਕੁ ਸਲਾਈਆਂ, ਊਂ 3 ਇੰਚ ਹੈ ਇਹ, ਅਸੀਂ ਮਿਣਿਆ ਸੀਗਾ, 3 ਇੰਚ ਦਾ ਬਾਰਡਰ ਆ। ਤੇ ਹੁਣ ਅਸੀਂ ਆਹ ਤੁਹਾਨੂੰ ਇਸ 'ਤੇ ਦੱਸਦੇ ਹਾਂ, ਇੱਕ ਪਾਸਾ ਤੇ ਆਹ ਦੂਜਾ ਪਾਸਾ ਬਲਾਊਜ ਦਾ। ਤੇ ਆਪਾਂ ਥੋੜ੍ਹਾ ਜਿਹਾ ਡਿਜ਼ਾਈਨ ਹੀ ਦੱਸਾਂਗੇ, ਕਿਉਂਕਿ ਆਪਾਂ ਤੁਹਾਨੂੰ ਫਿਰ ਉਹ ਦੂਜੇ ਵਾਲਾ ਦੱਸਣਾ। ਦੇਖੋ, ਇਹ ਸਿੱਧੇ ਪਾਸੇ ਵੀ ਉਲਟੀ ਸਿਲਾਈ ਪਊਗੀ ਤੇ ਉਲਟੇ ਪਾਸੇ ਵੀ ਉਲਟੀਆਂ ਉਲਟੀਆਂ ਸਿਲਾਈਆਂ ਦਾ ਹੀ ਬਣਦਾ। ਦੇਖੋ, ਇੱਕ ਕੁੰਡਾ ਬੁਣ ਲਿਆ ਆਪਾਂ, ਪਹਿਲੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਹੋ ਜਾਊਗਾ ਆਪਣਾ, ਸਿੱਧਾ ਪਾਸਾ। ਇੱਕ ਕੁੰਡਾ ਬੁਣ ਲਿਆ, ਇੱਕ ਲਾ ਲਿਆ, ਇੱਕ ਆਪਾਂ ਬੁਣ ਲਿਆ। ਦੇਖੋ, ਇੱਕ ਲਾਉਣਾ ਇਸ ਤਰ੍ਹਾਂ। ਸਾਰੀ ਸਿਲਾਈ ਸਿੱਧੇ ਪਾਸੇ ਇਸੇ ਤਰ੍ਹਾਂ ਹੀ ਪੈਣੀ ਆ, ਸਾਰੀਆਂ ਸਿਲਾਈਆਂ ਹੀ ਇਸੇ ਤਰ੍ਹਾਂ ਪੈਣੀਆਂ। ਦੇਖੋ, ਆਹ ਸੀ ਇਹਦਾ ਬਾਰਡਰ ਸਿੱਧਾ ਆਪਣਾ ਪਾਸਾ, ਦੇਖੋ ਆਹ ਬੁਣ ਲਿਆ, ਆਹ ਆਪਾਂ ਉਤਾਰ ਲਿਆ। ਇਹਦੇ ਵੀ ਆਪਾਂ 90 ਕੁੰਡੇ ਤੇ ਇੱਕ ਕੁੰਡਾ, ਦੋਨਾਂ ਬਾਰਡਰਾਂ ਦਾ 90 90 ਕੁੰਡੇ ਤੇ ਇੱਕ ਇੱਕ ਕੁੰਡਾ ਪਾਇਆ ਹੋਇਆ ਇਸ ਤਰ੍ਹਾਂ।
ਤਾਰ ਲੈਣਾ। ਇਹ ਸਾਰੀ ਸਿਲਾਈ ਆਈਂ ਪਊਗੀ, ਬਸ ਇੱਕ ਕੁੰਡਾ ਤਾਰਨਾ ਅਤੇ ਇੱਕ ਬੁਣਨਾ। ਦੇਖੋ, ਇਹ ਸਲਾਈਆਂ ਦੋ ਸਲਾਈਆਂ ਦਾ ਡਿਜ਼ਾਇਨ ਹੈ ਵੀ ਦੋ ਸਲਾਈਆਂ 'ਚ ਕੰਪਲੀਟ ਹੁੰਦਾ। ਜਿਵੇਂ ਵੀ ਡਿਜ਼ਾਇਨ ਬਣੂਗਾ ਇਸੇ ਤਰ੍ਹਾਂ ਹੀ ਅਤੇ ਦੂਜੀ ਸਿਲਾਈ 'ਚ ਬਦਲਿਆ ਜਾਊਗਾ। ਜਿਵੇਂ ਆਹ ਸਿਲਾਈ ਤਾਂ ਐਂ ਪਈ ਹੈ ਅਤੇ ਦੂਜੀ 'ਚ ਫਿਰ ਮੈਂ ਅਗਲੀ ਸਿਲਾਈ 'ਚ ਤੁਹਾਨੂੰ ਦੱਸੂ ਵੀ ਇਹ ਡਿਜ਼ਾਇਨ ਕਿਵੇਂ ਦੂਜੀ ਸਿਲਾਈ 'ਚ ਕਿਵੇਂ ਪੈਂਦਾ। ਤੀਜੀ ਸਿਲਾਈ ਫਿਰ ਇਹੀ ਪਊਗੀ। ਪਹਿਲੀ ਅਤੇ ਦੂਜੀ ਸਿਲਾਈ ਜਿਹੜੀ ਪਊਗੀ ਉਸੇ ਤਰ੍ਹਾਂ ਹੀ ਸਾਰਾ ਡਿਜ਼ਾਇਨ ਬਣਨਾ ਇਹ। ਮੈਂ ਇਹ ਪਹਿਲੀ ਵਾਰੀ ਬੁਣਿਆ ਸ਼ੁਰੂ ਕੀਤਾ, ਮੈਂ ਬੁਣਿਆ ਨਹੀਂ ਪਹਿਲਾਂ ਇਹ ਡਿਜ਼ਾਇਨ ਦਾ ਇਸ ਤਰ੍ਹਾਂ ਦਾ, ਅਤੇ ਨਵਾਂ ਡਿਜ਼ਾਇਨ ਇਹ ਆਪਾਂ ਬਣਾਇਆ ਨਹੀਂ, ਆਪਣਾ ਨਵਾਂ ਡਿਜ਼ਾਇਨ ਹੈ। ਊਂ ਇਹ ਡਿਜ਼ਾਇਨ ਤਾਂ ਜਿਹਨੇ ਬਣਾਇਆ ਉਹ ਤਾਂ ਪੁਰਾਣਾ ਹੀ ਹੈ ਅਗਲੇ ਦਾ ਤਾਂ। ਅਤੇ ਦੀਦੀ ਕਹਿੰਦੇ ਸੀਗੇ ਮੈਨੂੰ ਇਹਦੇ ਨਾਲ ਦਾ ਬਲਾਊਜ ਬਣਾ ਦਿਓ, ਅਤੇ ਆਪਾਂ ਉਹਦੇ ਨਾਲ ਦਾ ਬਲਾਊਜ ਉਹਨਾਂ ਲਿਆਂਦੀ ਨੂੰ ਤਾਂ ਕਾਫੀ ਟਾਈਮ ਹੋ ਗਿਆ, ਪਰ ਟਾਈਮ ਜਿਹਾ ਨਹੀਂ ਲੱਗਿਆ ਬਣਾਉਣ ਦਾ, ਵਿੱਚ ਸੂਟਾਂ ਦਾ ਆ ਜਾਂਦਾ। ਜਿਹੜੇ ਆਪਾਂ ਸੂਈ ਨਾਲ ਕੱਢਦੇ ਹਾਂ ਸੂਟ, ਉਹਨਾਂ 'ਤੇ ਟਾਈਮ ਜ਼ਿਆਦਾ ਲੱਗਦਾ। ਫੁਲਕਾਰੀਆਂ ਕੱਢਣ ਵਾਲੀਆਂ ਪਈਆਂ ਅਤੇ ਇੱਧਰ ਇਹ ਕੰਮ ਆ, ਉੱਧਰੋਂ ਦਿਨਾਂ ਦਾ ਫਰਕ ਪੈ ਗਿਆ। ਪਹਿਲਾਂ ਗਰਮੀ ਜ਼ਿਆਦਾ ਸੀਗੀ, ਹੁਣ ਮਾੜੀ ਮੋਟੀ ਸਾਫ਼ ਸਫਾਈ ਕਰਨ ਲੱਗ ਜਾਂਦੇ, ਕਿਤੇ ਐਂ ਦਿਨ ਨਿਕਲ ਜਾਂਦਾ। ਹੁਣ ਆਪਾਂ ਹੈਗੇ ਉਲਟੇ ਪਾਸੇ, ਦੇਖੋ ਸਿੱਧੇ ਪਾਸੇ ਦੀ ਸਿਲਾਈ ਪੈ ਗਈ ਅਤੇ ਉਲਟੇ ਪਾਸੇ ਸਾਰੀ ਸਿਲਾਈ ਉਲਟੀ ਉਲਟੀ ਬਣਨੀ ਹੈ ਇਸੇ ਤਰ੍ਹਾਂ ਹੀ। ਇਸ ਤਰ੍ਹਾਂ ਹੀ ਬਣਨੀ ਹੈ। ਇਹ ਆਪਾਂ ਬਣਾ ਲੈਂਦੇ ਹਾਂ, ਫਿਰ ਤੁਹਾਨੂੰ ਅੱਗੇ ਦੱਸਾਂਗੇ ਦੂਜੀ ਸਿਲਾਈ।
ਇਹ ਐਂ ਬਣਾਉਣੀ ਉਲਟੇ ਪਾਸਿਓਂ, ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣੂਗੀ। ਲਓ ਜੀ, ਆਪਣੀ ਤੀਜੀ ਸਿਲਾਈ ਹੈ। ਪਹਿਲੀ ਸਿਲਾਈ ਸਿੱਧੇ ਪਾਸਿਓਂ ਪਾਈ, ਦੂਜੀ ਉਲਟੇ ਪਾਸਿਓਂ, ਹੁਣ ਸਿੱਧੇ ਪਾਸਿਓਂ ਦੇਖੋ। ਪਹਿਲਾਂ ਆਪਾਂ ਇੱਕ ਕੁੰਡਾ ਐ ਬੁਣ ਕੇ ਅਤੇ ਫਿਰ ਆਪਾਂ ਇਹਨੂੰ ਉਤਾਰਿਆ ਸੀਗਾ। ਹੁਣ ਆਪਾਂ ਇਹ ਬੁਣਨਾ ਇੱਕ ਹੋਰ, ਇੱਧਰ ਦੋ ਕੁੰਡੇ ਬੁਣਨੇ ਆਪਾਂ। ਹੁਣ ਆਪਾਂ ਇਹਨੂੰ ਉਤਾਰਨਾ। ਇਹ ਬੁਣਿਆ ਸੀ ਪਹਿਲੀ ਸਿਲਾਈ। ਦੇਖੋ, ਜਿਹੜਾ ਬੁਣਿਆ ਸੀ ਉਹਨੂੰ ਬਿਨਾਂ ਬੁਣਿਆ ਉਤਾਰਨਾ, ਜਿਹੜਾ ਆਪਾਂ ਉਤਾਰਿਆ ਸੀਗਾ ਉਹਨੂੰ ਬੁਣਨਾ ਆਪਾਂ। ਦੇਖੋ, ਦੇਖੋ, ਇਸੇ ਤਰ੍ਹਾਂ ਇਹ ਬਣੂਗਾ। ਦੇਖੋ, ਐਂ ਡਿਜ਼ਾਈਨ ਜਿਹੜਾ ਆਪਾਂ ਬੁਣਿਆ। ਜਦੋਂ ਆਪਾਂ ਹੁਣ ਦੂਜੀ ਉਲਟੇ ਪਾਸੇ ਪਾ ਕੇ ਫਿਰ ਇੱਧਰ ਨੂੰ ਸਿਲਾਈ ਸ਼ੁਰੂ ਕੀਤੀ, ਫਿਰ ਆਪਾਂ ਪਹਿਲਾਂ ਇੱਕ ਕੁੰਡਾ ਬੁਣ ਕੇ ਫਿਰ ਇਹਨੂੰ ਉਤਾਰਨਾ, ਫਿਰ ਆਹ ਬੁਣਨਾ। ਇਸੇ ਤਰ੍ਹਾਂ ਬਾਰਡਰ ਬਣੂਗਾ। ਅਤੇ ਦੇਖੋ, ਆਪਾਂ ਇਹ ਬਾਰਡਰ ਬਣਾ ਛੱਡਿਆ। ਇੰਨਾ 3 ਇੰਚ ਹੈ ਇਹ ਅਤੇ 3 ਉਂਗਲਾਂ ਤੋਂ ਇਹ ਜ਼ਿਆਦਾ। ਦੇਖੋ, ਹੁਣ ਆਪਾਂ ਇਹ ਤੁਹਾਨੂੰ ਘਟਾਉਣਾ ਦੱਸਦੇ ਹਾਂ। ਦੇਖੋ, ਇਹ ਆਪਾਂ ਆਹ ਘਟਾਉਣਾ ਦੱਸਦੇ ਹਾਂ। ਦੇਖੋ, ਆਹ ਵਾਲਾ ਇੱਥੋਂ ਐ ਘਟੂਗਾ ਇਹ, ਠੀਕ ਹੈ? ਦੋਨਾਂ ਪਾਸਿਆਂ ਤੋਂ ਘਟੂਗਾ, ਇੱਧਰੋਂ ਵੀ। ਅਤੇ ਤੁਹਾਨੂੰ ਅਸੀਂ ਆਹ ਵੀ ਦੱਸਾਂਗੇ, ਇਹ ਅੱਡ ਬਣੂਗਾ ਇਹਦਾ। ਅਤੇ ਜਦੋਂ ਇਹ ਬਣਾਇਆ ਇਹਦੀ ਵੀਡੀਓ ਪਾਵਾਂਗੇ। ਐਂ ਨਹੀਂ ਵੀ ਇਹਦੇ ਪਿੱਛੋਂ ਹੀ ਵੀਡੀਓ ਆ ਜਾਊਗੀ, ਹੋ ਵੀ ਸਕਦਾ ਇਹਦੇ ਪਿੱਛੋਂ ਆ ਜੇ ਅਤੇ ਟਾਈਮ ਵੀ ਲੱਗ ਸਕਦਾ ਵੀ ਇਹ ਸੰਨ 'ਚ ਹੋਰ ਵੀਡੀਓ ਆ ਜੇ ਕੋਈ, ਠੀਕ ਹੈ? ਅਤੇ ਦੱਸਾਂਗੇ ਆਪਾਂ ਸਾਰਾ ਤੁਹਾਨੂੰ ਬਰਾਬਰ ਹੀ। ਅਤੇ ਆਹ ਘਟਾਉਣੇ ਆ ਹੁਣ ਆਪਾਂ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਬਹੁਤ ਘੱਟ ਆਉਂਦੇ ਆ। ਦੇਖੋ, ਦੋ ਤੋਂ ਇੱਕ ਬਣਾਉਣਾ ਆ, ਵੇਖੋ, ਅਤੇ ਫਿਰ ਆਪਣਾ ਡਿਜ਼ਾਈਨ ਉਹੀ ਬਣਨਾ। ਦੇਖੋ, ਦੋ ਤੋਂ ਇੱਕ ਬਣ ਗਿਆ। ਹੁਣ ਆਪਾਂ ਬੁਣਨਾ। ਦੇਖੋ, ਆਹ ਅਸੀਂ ਹੁਣ ਇਹਨੂੰ ਉਤਾਰਨਾ। ਇਹ ਸਾਰੀ ਸਿਲਾਈ ਆਪਾਂ ਪਾ ਲੈਂਦੇ ਹਾਂ, ਫਿਰ ਤੁਹਾਨੂੰ ਅਗਲੀ ਸਿਲਾਈ ਜਮਾਂ ਸਿਰੇ 'ਤੇ ਜਾ ਕੇ ਤੁਹਾਨੂੰ ਦੱਸਾਂਗੇ ਵੀ ਉੱਥੋਂ ਕਿਵੇਂ ਕਰਨਾ, ਠੀਕ ਹੈ? ਹੁਣ ਆਪਾਂ ਇੱਥੇ ਆ ਕੇ ਤੁਹਾਨੂੰ ਦੱਸਾਂਗੇ। ਇਹ ਬਣਾ ਲੈਂਦੇ ਹਾਂ। ਦੇਖੋ ਜੀ, ਆਪਾਂ ਸਿੱਧੇ ਪਾਸੇ ਸਿਲਾਈ ਪਾ ਲਈ। ਹੁਣ ਫਿਰ ਆਪਣਾ ਦੋ ਤੋਂ ਇੱਕ ਬਣੂਗਾ। ਦੇਖੋ, ਇੱਕ, ਦੋ ਤੋਂ ਇੱਕ ਸਿਲਾਈ 'ਚ ਦੋਨਾਂ ਪਾਸਿਓਂ ਘਟਿਆ ਕਰੂਗਾ। ਪਹਿਲਾਂ ਆਪਾਂ ਇੱਧਰੋਂ ਦੋ ਤੋਂ ਇੱਕ ਬਣਾਇਆ, ਹੁਣ ਆਪਾਂ ਇੱਧਰੋਂ ਬਣਾਇਆ। ਹੁਣ ਆਪਣੀ ਉਲਟੇ ਪਾਸੇ ਸਿਲਾਈ ਹੈ ਅਤੇ ਉਲਟੇ ਪਾਸੇ ਵੀ ਆਪਾਂ ਦੋ ਤੋਂ ਇੱਕ ਬਣਾਉਣਾ। ਦੇਖੋ, ਇਸ ਤਰ੍ਹਾਂ ਸਾਰੀ ਸਿਲਾਈ ਫਿਰ ਐਂ ਪਊਗੀ। ਇਹ ਬਣਾ ਲੈਂਦੇ ਆਪਾਂ। ਦੇਖੋ ਜੀ, ਆਪਣਾ ਦੋਨਾਂ ਪਾਸੋਂ ਹੀ ਘਟੂਗਾ।
ਹੁਣ ਆਪਾਂ ਇੱਧਰੋਂ ਦੋ ਤੋਂ ਇੱਕ ਬਣਾਉਣਾ ਹੈ ਉਲਟੇ ਪਾਸਿਓਂ। ਜੋ ਸ਼ੁਰੂ 'ਚ ਆਪਾਂ ਕਰੀ ਸਿਲਾਈ ਸ਼ੁਰੂ ਕੀਤੀ ਸੀ, ਉਦੋਂ ਵੀ ਆਪਾਂ ਦੋ ਤੋਂ ਇੱਕ ਬਣਾਇਆ, ਹੁਣ ਇੱਧਰ ਵੀ ਦੋ ਤੋਂ ਇੱਕ। ਸਿਲਾਈ ਵਿੱਚ ਦੋਨਾਂ ਪਾਸਿਆਂ ਤੋਂ ਦੋ ਕੁੰਡੇ ਘਟਿਆ ਕਰਨਗੇ, ਇੱਕ ਉੱਧਰੋਂ ਇੱਕ ਉੱਧਰੋਂ। ਦੇਖੋ ਹੁਣ ਆਪਾਂ ਇੱਧਰੋਂ ਸਿੱਧੇ ਪਾਸੇ ਫੇਰ ਆ ਕੇ ਦੇਖੋ, ਆਪਣਾ ਸਿੱਧਾ ਪਾਸਾ ਆ ਗਿਆ। ਆਪਣੇ ਚਾਰ ਕੁੰਡੇ ਘਟ ਗਏ, ਦੋ ਇੱਧਰੋਂ ਦੋ ਇੱਧਰੋਂ। ਤੇ ਹੁਣ ਫਿਰ ਆਪਾਂ ਦੋ ਤੋਂ ਆਈ ਸਿਲਾਈ ਤੁਸੀਂ ਇੱਧਰੋਂ ਜੋ ਸ਼ੁਰੂ ਕਰਨੀ ਉਦੋਂ ਵੀ ਘਟਾਉਣਾ, ਜਦੋਂ ਸਿਲਾਈ ਪੂਰੀ ਹੋ ਜਾਊਗੀ ਉੱਧਰਲੇ ਸਿਰੇ ਜਾ ਕੇ ਵੀ ਤੁਸੀਂ ਘਟਾਉਣਾ ਹੈ, ਦੋ ਤੋਂ ਇੱਕ ਬਣਾਉਣਾ ਇਸੇ ਤਰ੍ਹਾਂ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਹੋ ਜਿਹੀ ਲੱਗੀ, ਸਾਡੇ ਦੱਸਣ ਦਾ ਤਰੀਕਾ ਤੁਹਾਨੂੰ ਕਿਹੋ ਜਿਹਾ ਲੱਗਦਾ। ਜੇ ਤੁਹਾਨੂੰ ਡਿਜ਼ਾਇਨ ਵੀ ਵੀਡੀਓ ਬਣਾਉਣ ਦਾ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਜੇ ਕਿਸੇ ਵੀ ਭੈਣ ਨੇ ਆਪਾਂ ਤੋਂ ਬਣਵਾਉਣੀ ਹੈ ਅਤੇ ਆਪਾਂ ਤੋਂ ਬਣਵਾ ਸਕਦੀ ਹੈ। ਇੱਥੇ ਫਿਰ ਦੋ ਪਾਤੇ ਆਪਾਂ ਨੂੰ ਔਡਰ ਕਰ ਸਕਦੇ WhatsApp 'ਤੇ, ਅਤੇ ਸਕਰੀਨਸ਼ਾਟ ਲੈ ਕੇ ਵੀ ਤੁਸੀਂ ਸਾਨੂੰ ਔਡਰ ਕਰ ਸਕਦੇ ਹੋ। ਵੀਡੀਓ ਨੂੰ ਨਾ ਮੈਨੂੰ ਟਾਈਮ ਜਿਹਾ ਨਹੀਂ ਲੱਗਿਆ, ਹੁਣ ਕਈ ਦਿਨਾਂ ਤੋਂ ਵੀਡੀਓ ਪੈਂਦੀ ਹੈ ਮੇਰੀ, ਮੈਨੂੰ ਥੋੜ੍ਹਾ ਜਿਹਾ ਕੰਮ ਜ਼ਿਆਦਾ ਹੋਇਆ ਪਿਆ। ਇੱਕ ਹੁਣ ਮੈਂ ਵੀ ਗਮਲਿਆਂ 'ਚੋਂ ਬੂਟੇ ਬਾਟੇ ਜਿਹੇ ਚੇਂਜ ਕਰੇ ਆ, ਮੀਂਹ ਪੈਂਦਾ ਸੀ, ਰੁੱਤ ਸੋਹਣੀ ਸੀਗੀ, ਉੱਧਰ ਟਾਈਮ ਲੱਗ ਜਾਂਦਾ, 3-4 ਦਿਨ ਮੇਰੇ ਉੱਧਰ ਲੱਗ ਗਏ, ਇਸ ਕਰਕੇ ਬਣਾਇਆ ਨਹੀਂ ਗਿਆ। ਇਹ ਬਣਿਆ ਤਾਂ ਮੇਰਾ ਬਣੇ ਨੂੰ ਤਾਂ ਹਫ਼ਤਾ ਹੋ ਗਿਆ, ਬਸ ਵੀਡੀਓ ਹੀ ਨਹੀਂ ਬਣੀ। ਵੀਡੀਓ ਦੇ ਚੱਕਰ 'ਚ ਮੈਂ ਉਹ ਨਹੀਂ ਬਣਾਇਆ, ਦੂਜਾ ਪਾਸਾ ਮੈਂ ਕੁੰਡੇ ਪਾਏ ਪਏ ਸੀਗੇ, ਉਹ ਵੀ ਨਹੀਂ ਸ਼ੁਰੂ ਕੀਤਾ, ਇਹਨੂੰ ਬਣਾਇਆ ਨਹੀਂ ਅੱਗੇ। ਮੈਂ ਕਿਹਾ ਚੱਲ ਇਹ ਉਹ ਇੱਕੋ ਹੀ ਵੀਡੀਓ ਬਣ ਜਾਊਗੀ ਦੋਨਾਂ ਦੀ, ਵੀ ਨਾ ਤਾਂ ਘਟਾਉਣਾ ਦੱਸ ਦੂੰਗੀ, ਨਾਲੇ ਮੈਂ ਉਹ ਆਹ ਡਿਜ਼ਾਇਨ ਦੱਸ ਦੂੰਗੀ। ਅਤੇ ਤਾਂ ਕਰਕੇ ਮੈਂ ਉਹ ਨਹੀਂ ਕੀਤਾ।
ਤੇ ਅੱਜ ਨੂੰ ਤਾਂ ਇਹਨੇ ਬਣ ਜਾਣਾ ਸੀਗਾ ਵੀ ਤਿਆਰ ਹੋ ਜਾਂਦਾ ਬਲਾਊਜ। ਦੇਖੋ ਹੁਣ ਆਪਣਾ ਇੱਧਰ ਨਾ 2 ਤੋਂ 1 ਬਣੂਗਾ, ਕੁੰਡਾ ਆਪਾਂ ਉਤਾਰ ਲੈਂਦੇ ਹਾਂ, ਠੀਕ ਹੈ। ਹੁਣ ਆਹ ਦੇਖੋ, ਇੱਥੋਂ ਵੀ 2 ਤੋਂ 1 ਬਣਨਾ, ਠੀਕ ਹੈ। ਤੇ ਹੁਣ ਆਪਣਾ ਇੱਧਰੋਂ ਵੀ, ਹੁਣ ਆਪਾਂ ਸਿਲਾਈ ਸ਼ੁਰੂ ਕਰਾਂਗੇ, ਇੱਧਰੋਂ ਵੀ 2 ਤੋਂ 1 ਹੀ ਬਣੂਗਾ। ਦੋਨਾਂ ਪਾਸਿਓਂ ਸਿਲਾਈ ਸ਼ੁਰੂ ਕਰਨ ਵੇਲੇ ਵੀ 2 ਤੋਂ 1 ਬਣਨਾ ਅਤੇ ਸਿਲਾਈ ਬੰਦ ਕਰਨ ਵਾਸਤੇ ਵੇਲੇ ਵੀ ਇੱਕ ਕਰਨਾ। ਦੇਖੋ ਆਪਾਂ ਜਦੋਂ ਸਿਲਾਈ ਸਿੱਧੇ ਪਾਸੇ ਸ਼ੁਰੂ ਕੀਤੀ ਸੀ, ਉਦੋਂ ਵੀ ਆਪਾਂ 2 ਤੋਂ 1 ਬਣਾਇਆ, ਫਿਰ ਇੱਧਰ ਵੀ, ਹੁਣ ਇੱਧਰ ਵੀ 2 ਤੋਂ 1 ਬਣਾਇਆ, ਜਦੋਂ ਆਪਾਂ ਇੱਥੇ ਆ ਗਏ ਇੱਥੇ ਵੀ 2 ਤੋਂ 1 ਬਣੂਗਾ, ਫੇਰ ਹੀ ਆਪਣੀ ਕਾਟ ਪਊਗੀ ਛੇਤੀ, ਤੇ ਨਹੀਂ ਤਾਂ ਫਿਰ ਬਾਹਲੀ ਲੰਮੀ ਉੱਠ ਜੂਗੀ, ਠੀਕ ਹੈ। ਤੇ ਇਹ ਐਡੀ ਕਾਟ ਹੀ ਪੈਣੀ ਹੈ, ਦੇਖੋ ਇੰਨਾ। ਤੇ ਜਦੋਂ ਇੱਥੇ 3 ਰਹਿ ਗਏ ਤੇ ਉਦੋਂ ਆਪਾਂ ਇਹਨੂੰ ਬੰਦ ਕਰਨਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।